72 ਘੰਟੇ ਦੀ ਸਰ ਉਹ ਸੀਸੀਟੀਵੀ ਫੁਟੇਜ ਸੀ। ਕੋਈ ਦੇਖਣ ਦੀ ਇੰਨੀ ਜ਼ਹਿਮਤ ਨਹੀਂ ਕਰਦਾ, ਪੁਲਿਸ ਵਾਲਿਆਂ ਨੇ ਕੀਤੀ ਨਹੀਂ। ਅਸੀਂ ਉਹ ਚਲਾ ਕੇ ਦੇਖੀ, ਉਹਦੇ ਵਿੱਚ 3 ਮਿੰਟ ਸਰ ਇੱਕ ਕੈਦੀ ਨਾਲ ਕੁੱਟਮਾਰ ਹੋ ਰਹੀ ਹੈ ਇੱਕ ਜਗ੍ਹਾ ਤੇ। ਉਸ ਤੋਂ ਬਾਅਦ ਉਹਨੂੰ ਘੜੀਸ ਕੇ ਉੱਥੇ ਲੈ ਗਏ। ਉਸ ਨੂੰ ਮਜਬੂਰ ਕੀਤਾ ਜਾ ਰਿਹਾ ਸੀਗਾ ਬਈ ਤੂੰ ਆਪਣੇ ਸਰਕਲ ਦੇ ਵਿੱਚ, ਆਪਣੇ ਬੈਰਕ ਦੇ ਵਿੱਚ, ਚੱਕੀਆਂ ਦੇ ਵਿੱਚ ਜਿਹੜੇ ਆਲੇ ਦੁਆਲੇ ਆ ਉੱਥੇ, ਮੈਂ ਕਮੈਂਟ ਨਹੀਂ ਕਰੂੰਗਾ, ਜੋ ਮੈਨੂੰ ਦੱਸਿਆ ਗਿਆ ਵੀ ਤੂੰ ਡਰੱਗਸ ਵੇਚ। ਤੇ ਜੱਜ ਸਾਹਿਬ ਨੇ ਉਹਦਾ ਸਖਤ ਨੋਟਿਸ ਲਿਆ ਵੀ ਇੱਕ ਏਡੀਜੀਪੀ ਲੈਵਲ ਦਾ ਆਫੀਸਰ ਔਰ ਇੱਕ ਡੀਆਈਜੀ ਲੈਵਲ ਦਾ ਆਫੀਸਰ ਕੋਰਟ ਨੂੰ ਗੁੰਮਰਾਹ ਕਰ ਰਿਹਾ, ਝੂਠੇ ਐਫੀਡੇਵਿਟ ਦੇਈ ਜਾ ਰਹੇ ਹੋ ਤੁਸੀਂ, ਕਹੀ ਜਾਂਦੇ ਹੋ ਇਨਕੁਆਇਰੀ ਦੇ ਵਿੱਚ ਕੁਝ ਨਹੀਂ ਹੈ ਜੀ, ਅਸੀਂ ਕੈਦੀਆਂ ਦੇ ਬਿਆਨ ਰਿਕਾਰਡ ਕਰ ਲਏ। ਜਿਹਨੇ ਐਫੀਡੇਵਿਟ ਤਿਆਰ ਕੀਤਾ, ਏਡੀਏ ਹੁਸ਼ਿਆਰਪੁਰ ਸ਼੍ਰੀ ਇੰਦਰਜੀਤ ਸਿੰਘ, ਉਹਨੂੰ ਵੀ ਸ਼ੋਅ ਕੋਜ਼ ਨੋਟਿਸ ਇਸ਼ੂ ਕਰ ਦਿੱਤਾ ਗਿਆ ਅੱਜ। ਇਹਦੇ ਵਿੱਚ ਕੀ ਕੀਤਾ ਗਿਆ ਸੀਗਾ ਵੀ ਡੀਆਈਜੀ ਇਨਕੁਆਇਰੀ ਜਿਹੜੀ ਆਹ ਕੀਤੀ ਗਈ ਆ, ਜਿਹੜੇ ਮੈਂ ਹੈੱਡ ਵਾਰਡਨਸ ਦੇ ਨਾਮ ਲਏ ਨੇ 7-8, ਇਹਨਾਂ ਦੀ ਇਨਕੁਆਇਰੀ ਫਿਰ ਸਰਦਾਰ ਸ਼ਮਿੰਦਰ ਸਿੰਘ ਮਾਨ ਨੂੰ ਦੇ ਦਿੱਤੀ ਗਈ ਸੀ। ਜਿਵੇਂ ਕਹਿੰਦੇ ਆ ਪੰਜਾਬੀ 'ਚ ਵੀ ਚੋਰ ਨੂੰ ਹੀ ਕੋਤਵਾਲ ਫੇਰ ਬਣਾਤਾ, ਵੀ ਤੇਰੇ ਤੇ ਤਾਂ ਇਨਕੁਆਇਰੀ ਚੱਲਦੀ ਹੈ, ਤੂੰ ਅੱਗੇ ਇਨਕੁਆਇਰੀ ਫੇਰ ਉਵੇਂ ਹੀ ਕਰ ਲੈ।
ਸਤਿ ਸ਼੍ਰੀ ਅਕਾਲ। ਪੁਲਿਸ ਦੇ ਵੱਲੋਂ ਇੱਕ ਆਪ ਹੀ ਜਿਹੜਾ ਵੀਡੀਓ ਕੋਰਟ ਦੇ ਅੱਗੇ ਰੱਖਿਆ ਗਿਆ ਤੇ ਉਸੇ ਵੀਡੀਓ ਦੇ ਵਿੱਚ ਹੁਣ ਜਿਹੜੀ ਹੈ ਕਿ ਫਸਦੀ ਨਜ਼ਰ ਆ ਰਹੀ ਹੈ ਤੇ ਇੱਥੋਂ ਤੱਕ ਕਿ ਜੱਜ ਸਾਹਿਬਾਨ ਨੇ ਜਿਹੜੀ ਮਾਫੀ ਵੀ ਮੰਗੀ, ਉਹਨੂੰ ਵੀ ਨਕਾਰਿਆ, ਸਸਪੈਂਡ ਕਰੇ ਮੁਲਾਜ਼ਮ ਤੇ ਜੇ ਕਿਹਾ ਜਾਵੇ ਕਿ ਜੇਲ੍ਹ ਦੇ ਜਿਹੜੇ ਜਿੰਨੇ ਸੀਨੀਅਰ ਅਫੀਸ਼ੀਅਲ ਸੀਗੇ, ਸਾਰਿਆਂ ਦੇ ਉੱਤੇ ਹੁਣ ਕਾਰਵਾਈ ਦੀ ਜਿਹੜੀ ਤਲਵਾਰ ਲਟਕ ਨਹੀਂ ਰਹੀ, ਬਲਕਿ ਕਾਰਵਾਈ ਹੋ ਗਈ ਹੈਗੀ। ਸਾਡੇ ਨਾਲ ਵਕੀਲ ਸਾਹਿਬ ਨੇ। ਵਕੀਲ ਸਾਹਿਬ, ਦੇਖੀਏ, ਜਿਸ ਤਰ੍ਹਾਂ ਨਾਲ ਕੁੱਟ ਦੀ ਗੱਲ ਆਈ, ਇਹ ਗੱਲ ਬੜੀ ਪ੍ਰੂਫ ਕਰਨੀ ਔਖੀ ਹੁੰਦੀ ਹੈ ਵੀ ਜੇਲ੍ਹ ਦੇ ਅੰਦਰ ਲੜਾਈ ਹੋ ਗਈ, ਕਿਉਂਕਿ ਉੱਥੇ ਕੋਈ ਬਾਹਰਲਾ ਬੰਦਾ ਤਾਂ ਹੁੰਦਾ ਨਹੀਂਗਾ। ਪਹਿਲੀ ਗੱਲ ਤਾਂ ਇਹ ਵੀਡੀਓ ਚੋਂ ਨਿਕਲਿਆ ਕਿਵੇਂ? ਆਪ ਹੀ ਦਿੱਤਾ ਪੁਲਿਸ ਨੇ ਇਹ ਵੀਡੀਓ?
ਸਰ, ਇਹਦੇ ਵਿੱਚ ਨਾ ਏਡੀਜੀਪੀ ਸਾਹਿਬ ਨੂੰ ਕਿਹਾ ਸੀਗਾ ਵੀ ਇਨਕੁਆਇਰੀ ਕਰਵਾ ਕੇ ਸਾਨੂੰ ਦੱਸੋ। ਇਨਕੁਆਇਰੀ ਡੀਆਈਜੀ ਸਾਹਿਬ ਨੇ ਕੀਤੀ, ਸਰਦਾਰ ਸ਼ਮਿੰਦਰ ਸਿੰਘ ਮਾਨ ਜੀ ਨੇ ਕੀ ਕੀਤਾ ਵੀ ਉਹ ਚ ਇਨਕੁਆਇਰੀ ਜਿਵੇਂ ਸੁਪਰਡੈਂਟ ਨਾਲ ਰਲ ਕੇ ਕਰਤੀ। ਲਾਸਟ ਡੇਟ ਤੇ ਤਾਂ ਮਾਨਯੋਗ ਹਾਈ ਕੋਰਟ ਦੇ ਇੱਥੇ ਤੱਕ ਸੀਗੇ ਵੀ ਕਿੰਨੇ ਪੈਸੇ ਲਏ ਆ ਤੁਸੀਂ ਦੱਸੋ।
ਇਹ ਗੱਲ ਕਹਿਤੀ
ਜੀ, ਹਾਈ ਕੋਰਟ ਨੇ ਇੰਨੀ ਗੱਲ ਪੁੱਛੀ ਵੀ ਤੁਸੀਂ, ਕਿਉਂਕਿ ਉਹਦੇ ਵਿੱਚ ਜਿਹੜੀ ਇਹਨਾਂ ਨੇ ਫਿਰ ਸਾਨੂੰ ਇੱਕ ਦੇਤੀ ਆਪਣਾ ਸੀਸੀਟੀਵੀ ਫੁਟੇਜ ਦੇਤੀ ਪੈਨ ਡਰਾਈਵ ਚ ਪਾ ਕੇ। 72 ਘੰਟੇ ਦੀ ਸਰ ਉਹ ਸੀਸੀਟੀਵੀ ਫੁਟੇਜ ਸੀ। ਕੋਈ ਦੇਖਣ ਦੀ ਇੰਨੀ ਜ਼ਹਿਮਤ ਨਹੀਂ ਕਰਦਾ, ਪੁਲਿਸ ਵਾਲਿਆਂ ਨੇ ਕੀਤੀ ਨਹੀਂ। ਅਸੀਂ ਉਹ ਚਲਾ ਕੇ ਦੇਖੀ, ਉਹਦੇ ਵਿੱਚ 3 ਮਿੰਟ ਸਰ ਇੱਕ ਕੈਦੀ ਨਾਲ ਕੁੱਟਮਾਰ ਹੋ ਰਹੀ ਹੈ ਇੱਕ ਜਗ੍ਹਾ ਤੇ। ਉਸ ਤੋਂ ਬਾਅਦ ਉਹਨੂੰ ਘੜੀਸ ਕੇ ਉੱਥੇ ਲੈ ਗਏ।
ਕੁੱਟਿਆ ਕਿਹਨੇ? ਉਹ ਕੈਦੀਆਂ ਨੇ ਜਾਂ ਪੁਲਿਸ ਨੇ?
ਨਹੀਂ ਸਰ, ਉਹ ਪੁਲਿਸ ਵਾਲਿਆਂ ਨੇ ਕੁੱਟਿਆ ਸੀਗਾ, ਕਿਉਂਕਿ ਉਸ ਨੂੰ ਮਜਬੂਰ ਕੀਤਾ ਜਾ ਰਿਹਾ ਸੀਗਾ ਬਈ ਤੂੰ ਆਪਣੇ ਸਰਕਲ ਦੇ ਵਿੱਚ, ਆਪਣੇ ਬੈਰਕ ਦੇ ਵਿੱਚ, ਚੱਕੀਆਂ ਦੇ ਵਿੱਚ ਜਿਹੜੇ ਆਲੇ ਦੁਆਲੇ ਆ ਉੱਥੇ, ਮੈਂ ਕਮੈਂਟ ਨਹੀਂ ਕਰੂੰਗਾ, ਜੋ ਮੈਨੂੰ ਦੱਸਿਆ ਗਿਆ ਵੀ ਤੂੰ ਡਰੱਗਸ ਵੇਚ, ਤੂੰ ਉੱਥੇ ਆਪਣਾ ਮੋਬਾਈਲ ਵੇਚ। ਜਦੋਂ ਉਹਨੇ ਮਨਾ ਕੀਤਾ ਤਾਂ ਉਹਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਡਿਪਰੈਸ਼ਨ ਦਾ ਮਰੀਜ਼ ਹੈ ਉਹ ਬੰਦਾ। ਅਸੀਂ ਫਿਰ ਹਾਈ ਕੋਰਟ ਰਿਟ ਪਟੀਸ਼ਨ ਲਾਈ ਸੀ, ਉਹਦੇ ਵਿੱਚ ਅਸੀਂ ਜੱਜ ਸਾਹਿਬ ਨੂੰ ਇਨ ਕੋਰਟ ਵੀਡੀਓ ਪਲੇ ਕਰਕੇ ਦਿਖਾਈ ਵੀ ਆਹ ਹੋ ਰਿਹਾ ਜੀ ਦੇਖੋ। ਤੇ ਜੱਜ ਸਾਹਿਬ ਨੇ ਉਹਦਾ ਸਖਤ ਨੋਟਿਸ ਲਿਆ ਵੀ ਇੱਕ ਏਡੀਜੀਪੀ ਲੈਵਲ ਦਾ ਆਫੀਸਰ ਔਰ ਇੱਕ ਡੀਆਈਜੀ ਲੈਵਲ ਦਾ ਆਫੀਸਰ ਕੋਰਟ ਨੂੰ ਗੁੰਮਰਾਹ ਕਰ ਰਿਹਾ, ਝੂਠੇ ਐਫੀਡੇਵਿਟ ਦੇਈ ਜਾ ਰਹੇ ਹੋ ਤੁਸੀਂ, ਕਹੀ ਜਾਂਦੇ ਹੋ ਇਨਕੁਆਇਰੀ ਦੇ ਵਿੱਚ ਕੁਝ ਨਹੀਂ ਹੈ ਜੀ, ਅਸੀਂ ਕੈਦੀਆਂ ਦੇ ਬਿਆਨ ਰਿਕਾਰਡ ਕਰ ਲਏ, ਅਸੀਂ ਇਹ ਸੀਸੀਟੀਵੀ ਫੁਟੇਜ ਦੇਖ ਲਈ, ਕੁਝ ਵੀ ਨਹੀਂ, ਇਹ ਸਭ ਝੂਠੀ ਪਟੀਸ਼ਨ ਪਾਈ ਜਾ ਰਹੀ ਹੈ।
ਪਰ ਜਦੋਂ ਅਸੀਂ ਜੱਜ ਸਾਹਿਬ ਨੂੰ ਦਿਖਾਈ ਤੇ ਉਹਨਾਂ ਨੇ ਇਹਦਾ ਨੋਟਿਸ ਲਿਆ।
ਅਫਸਰਾਂ ਨੇ ਫਿਰ ਇਸ ਚੀਜ਼ ਨੂੰ ਫੀਲ ਕਰਿਆ, ਮਾਫੀ ਮੰਗੀ ਵੀ ਇਹ ਤਾਂ ਭਾਈ ਸਾਡੇ ਤੋਂ ਗਲਤ ਹੋ ਗਿਆ?
ਸਰ, ਨੈਕਸਟ ਡੇਟ ਤੇ ਅਨਕੰਡੀਸ਼ਨਲ ਅਪੋਲੋਜੀ ਆਈ। ADGP ਸਾਹਿਬ ਤੇ DIG ਨੂੰ ਇਨ ਪਰਸਨ ਬੁਲਾਇਆ ਗਿਆ, ਉਹਨਾਂ ਨੇ ਅਨਕੰਡੀਸ਼ਨਲ ਅਪੋਲੋਜੀ ਫੀਲ ਕੀਤੀ ਹੈ ਤੇ ਅੱਜ ਉਹ ਲਾਸਟ ਡੇਟ ਤੇ ਨਹੀਂ ਮੰਨੀ ਗਈ ਸੀ ਤੇ ਅੱਜ ਉਹ ਅਨਕੰਡੀਸ਼ਨਲ ਅਪੋਲੋਜੀ ਕੋਰਟ ਨੇ ਮੰਨ ਲਈ ਹੈ। ਪਰ ਉਹਦੇ ਵਿੱਚ ਐਕਸ਼ਨ ਰੀ ਇਨਕੁਆਇਰੀ ਕੀਤੀ ਗਈ। ਮਿਸਟਰ ਅਰੋੜਾ ਜੋ ਆਈਜੀ ਪ੍ਰਿਜ਼ਨ ਨੇ, ਉਹਨਾਂ ਨੂੰ ਦਿੱਤੀ ਗਈ ਇਨਕੁਆਇਰੀ, ਫੇਰ ਕੀਤੀ ਗਈ। ਉਹਨਾਂ ਨੇ ਸਾਰਾ ਕੁਝ ਮੰਨਿਆ ਵੀ ਹਾਂ, ਡੀਆਈਜੀ ਪ੍ਰਿਜ਼ਨ ਨੇ ਗਲਤ ਇਨਕੁਆਇਰੀ ਕੀਤੀ, ਕੋਰਟ ਨੂੰ ਗੁੰਮਰਾਹ ਕੀਤਾ, ਉਹਦੇ ਖਿਲਾਫ ਡਿਪਾਰਟਮੈਂਟ ਇਨਕੁਆਇਰੀ ਲਈ ਜਾਏਗੀ ਉਸ ਆਫੀਸਰ ਦੇ, ਡੀਆਈਜੀ ਦੇ ਖਿਲਾਫ ਸਰ, ਉਹਨਾਂ ਦੇ ਖਿਲਾਫ ਡਿਪਾਰਟਮੈਂਟ ਇਨਕੁਆਇਰੀ ਇਨੀਸ਼ੀਏਟ ਕਰ ਦਿੱਤੀ ਗਈ ਆ।
ਕਿਹੜੇ ਕਿਹੜੇ ਡੀਆਈਜੀ ਇਹ ਜੇ ਕਹੀਏ ਕਿ ਗਾਜ ਗਿਰੀ ਹੈਗੀ ਫਿਰ ਜੇ ਜਿਵੇਂ ਹੁਣ ਤੁਸੀਂ ਦੱਸਿਆ ਵੀ ਇਹਨਾਂ ਦੇ ਡੀਆਈਜੀ ਦੇ ਖਿਲਾਫ ਜਿਹੜੀ ਹੈ ਕਿ ਇਨਕੁਆਇਰੀ ਲੱਗ ਗਈ, ਬਾਕੀ ਕੋਈ ਸਸਪੈਂਡ ਵੀ ਹੋਏ ਨੇ ਇਹਦੇ ਚ?
ਸਰ, ਇਹਦੇ ਵਿੱਚ ਜੋਗਿੰਦਰਪਾਲ ਸਿੰਘ, ਸੁਪਰਡੈਂਟ ਸੈਂਟਰਲ ਜੇਲ੍ਹ ਹੁਸ਼ਿਆਰਪੁਰ, ਇਹਨੂੰ ਸਸਪੈਂਡ ਕਰ ਦਿੱਤਾ ਗਿਆ, ਡਿਪਾਰਟਮੈਂਟ ਇਨਕੁਆਇਰੀ ਖੁੱਲ ਗਈ ਹੈ। Amritpal Singh, additional superintendent central jail Hoshiarpur, Chaman Lal, assistant superintendent central jail Hoshiarpur, Satnam Singh, assistant superintendent central jail Hoshiarpur, ਇਹ ਤਿੰਨ ਦੇ ਖਿਲਾਫ ਡਿਪਾਰਟਮੈਂਟ ਇਨਕੁਆਇਰੀ। ਜਿਹੜੇ ਛੋਟੇ ਅਫਸਰ ਸੀਗੇ, jail warden, head warden Rajinder Kumar, Satnam Singh, Dheeraj Kumar, Rajinder Kumar, Jaswant Singh, Keshav Bawa, Rajanpreet Singh, ਇਹਨਾਂ ਦੇ ਖਿਲਾਫ FIR ਵੀ SSP ਨੂੰ ਕਹਿਤਾ ਵੀ ਅੱਜ ਹੀ ਸ਼ਾਮ ਨੂੰ ਦਰਜ ਕਰਕੇ ਦੱਸੋ। ਤੇ ਇੱਕ ਹੋਰ ਵੱਡੀ ਗੱਲ, ਜਿਹਨੇ ਐਫੀਡੇਵਿਟ ਤਿਆਰ ਕੀਤਾ, ADA Hoshiarpur ਸ਼੍ਰੀ ਇੰਦਰਜੀਤ ਸਿੰਘ, ਉਹਨੂੰ ਵੀ ਸ਼ੋਅ ਕੋਜ਼ ਨੋਟਿਸ ਇਸ਼ੂ ਕਰ ਦਿੱਤਾ ਗਿਆ ਅੱਜ।
ਇਹ ਤਾਂ ਫਿਰ ਜੇ ਕਹੀਏ ਕਿ ਜਿਵੇਂ ਤੁਸੀਂ ਕਹਿ ਰਹੇ ਸੀ ਵੀ ਨਾ ਨਾ ਕਰਦੇ ਅੱਧੀ ਜੇਲ੍ਹ ਹੈ ਜਿਹੜੀ ਕਾਰਵਾਈ ਦੇ ਹੇਠ ਆ ਗਈ ਹੈ, ਤੇ ਫਿਰ ਹੁਣ ਉੱਥੇ ਦੇਖਿਆ ਜਾਵੇ ਤਾਂ ਇਹ ਹੁਣ ਤਾਂ ਸਵਾਲ ਇਹ ਵੀ ਹੋ ਗਿਆ, ਚਲੋ ਖੈਰ ਇਹ ਤਾਂ ਤੁਹਾਡੇ ਮਾਮਲੇ 'ਚ ਹੋ ਗਈ, ਵੀ ਇਦੋਂ ਪਹਿਲਾਂ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਰਹੀਆਂ ਹੋਣੀਆਂ। ਜਦੋਂ ਇੰਨੇ ਮੁਲਾਜ਼ਮਾਂ ਦੇ ਉੱਤੇ ਗਾਜ ਗਿਰ ਰਹੀ ਆ, ਉਹਦੇ ਨਾਲ ਨਾਲ ਇਹ ਵੀ ਉਹਨਾਂ ਦਾ ਕਲੀਅਰ ਹੋ ਗਿਆ। ਇਹ ਤਾਂ 72 ਘੰਟੇ 'ਚੋਂ 3 ਮਿੰਟ ਤੁਸੀਂ ਕੱਢ ਲਏ, ਅਦਰਵਾਈਜ਼ ਤਾਂ ਸ਼ਾਇਦ ਕੋਈ ਆਪ ਗੌਰ ਨਹੀਂ ਕਰੀ ਇਹਨਾਂ ਨੇ।
ਸਰ, ਇਹਨਾਂ ਨੇ ਕੋਈ ਆਪ ਗੌਰ ਨਹੀਂ ਕੀਤੀ, ਤਾਂ ਹੀ ਤਾਂ ਇਹਨਾਂ ਨੇ ਇੱਥੇ ਐਫੀਡੇਵਿਟ ਗਲਤ ਦੇਤਾ ਵੀ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਇਆ। ਇਹੀ ਤਾਂ ਸਰ ਪ੍ਰੋਬਲਮ ਹੈ ਬਈ ਜਦੋਂ ਇੱਕ ਤੁਸੀਂ ਹਾਈ ਕੋਰਟ ਇੰਸਟੀਟਿਊਸ਼ਨ ਨੂੰ, ਐਡੇ ਵੱਡੇ ਇੰਸਟੀਟਿਊਸ਼ਨ ਨੂੰ ਤੁਸੀਂ ਗੁੰਮਰਾਹ ਕਰ ਰਹੇ ਹੋ, ਕਿੰਨੇ ਇਸ ਤਰ੍ਹਾਂ ਦੇ ਫਾਲਸ ਐਫੀਡੇਵਿਟ ਅੱਜ ਤੱਕ ਦੇਤੇ ਹੋਣਗੇ? ਇਹ ਤਾਂ ਬਿਲਕੁਲ ਜੀ ਜਿਹੜੇ ਸਾਹਮਣੇ ਨਹੀਂ, ਔਰ ਕਿੰਨਿਆਂ ਨੂੰ ਇਨਸਾਫ ਨਹੀਂ ਮਿਲਿਆ ਹੋਣਾ। ਇਹ ਤਾਂ ਸਾਨੂੰ ਅੱਜ ਇਨਸਾਫ ਮਿਲਿਆ। ਈਵਨ ਕਿ ਸਾਡੀ ਤਾਂ ਕਹਿੰਦੇ ਜੀ ਜੇਲ੍ਹ ਬਦਲੀ, ਅਫਸਰਾਂ ਨੇ ਕਹਿਤਾ ਵੀ ਜੀ ਜੇਲ੍ਹ ਬਦਲੀ ਕਰਕੇ ਅਸੀਂ ਇਹਨੂੰ ਅੰਮ੍ਰਿਤਸਰ ਭੇਜ ਦਿੰਨੇ ਆ। ਫਿਰ ਅਸੀਂ ਜੱਜ ਸਾਹਿਬ ਨੂੰ ਰਿਕੁਐਸਟ ਕੀਤੀ ਵੀ ਸਰ, ਮੈਂ ਹੁਸ਼ਿਆਰਪੁਰ ਦਾ, ਮੇਰੀ ਮਾਂ ਬਜ਼ੁਰਗ, ਸਾਨੂੰ ਕਿਤੇ ਨੇੜੇ ਭੇਜ ਦਿਓ। ਫਿਰ ਉਹਨਾਂ ਨੇ ਸਰ ਸਾਨੂੰ ਹੁਸ਼ਿਆਰਪੁਰ ਜੇਲ੍ਹ ਤੋਂ ਟਰਾਂਸਫਰ, ਜੱਜ ਸਾਹਿਬ ਨੇ ਕਿਹਾ ਵੀ ਇਹਨੂੰ ਕਪੂਰਥਲੇ ਜੇਲ੍ਹ ਕਰ ਦਿਓ ਸਿਕਿਉਰਿਟੀ ਦੇਖਦੇ ਹੋਏ। ਉਹ ਈਵਨ ਕਿ ਇਹਦੇ ਵਿੱਚ ਕੀ ਕੀਤਾ ਗਿਆ ਸੀਗਾ ਵੀ ਡੀਆਈਜੀ ਇਨਕੁਆਇਰੀ ਜਿਹੜੀ ਆਹ ਕੀਤੀ ਗਈ ਆ, ਜਿਹੜੇ ਮੈਂ ਹੈੱਡ ਵਾਰਡਨਸ ਦੇ ਨਾਮ ਲਏ ਨੇ 7-8, ਇਹਨਾਂ ਦੀ ਇਨਕੁਆਇਰੀ ਫਿਰ ਸਰਦਾਰ ਸ਼ਮਿੰਦਰ ਸਿੰਘ ਮਾਨ ਨੂੰ ਦੇ ਦਿੱਤੀ ਗਈ ਸੀ।
ਅੱਛਾ, ਦੁਬਾਰੇ ਫਿਰ ਉਹਨੂੰ ਹੀ ਦਿੱਤੀ ਜਿਹਦੇ ਤੇ ਕਾਰਵਾਈ ਹੋ ਰਹੀ ਹੈ?
ਬਿਲਕੁਲ ਜੀ, ਜਿਵੇਂ ਕਹਿੰਦੇ ਆ ਪੰਜਾਬੀ ਚ ਵੀ ਚੋਰ ਨੂੰ ਹੀ ਕੋਤਵਾਲ ਫੇਰ ਬਣਾਤਾ, ਵੀ ਤੇਰੇ ਤੇ ਤਾਂ ਇਨਕੁਆਇਰੀ ਚੱਲਦੀ ਹੈ, ਤੂੰ ਅੱਗੇ ਇਨਕੁਆਇਰੀ ਫੇਰ ਉਵੇਂ ਹੀ ਕਰ ਲੈ।
ਤੇ ਫਿਰ ਉਦੋਂ ਬਾਅਦ ਦੇ ਵਿੱਚ ਹੁਣ ਇਹਨੂੰ ਚੇਂਜ ਕਰਾਇਆ ਜਾਂ?
ਸਰ, ਫਿਰ ਅਸੀਂ ਰਿਕੁਐਸਟ ਕੀਤੀ ਵੀ ਦੇਖੋ ਜੀ ਇਹ ਕੀ ਹੋ ਰਿਹਾ। ਫਿਰ ਜੱਜ ਸਾਹਿਬ ਨੇ ਇਹ ਡੀਆਈਜੀ ਪਟਿਆਲਾ ਸਰਕਲ ਨੂੰ ਇਨਕੁਆਇਰੀ ਕਰਨ ਲਈ ਕਹਿਤਾ।
ਤੇ ਚਲੋ ਖੈਰ ਕਿਹਾ ਜਾਵੇ ਤਾਂ ਤੁਹਾਡੀ ਮਿਹਨਤ ਹੈ ਵੀ ਉਹਦੇ 3 ਮਿੰਟਾਂ ਨੇ ਅੱਜ ਦੇਖਿਆ ਜਾਵੇ ਪੂਰੀ ਕਹਾਣੀ ਬਦਲ ਕੇ ਰੱਖਤੀ, ਤੇ ਉਦੋਂ ਬਾਅਦ ਦੇ ਵਿੱਚ ਹਾਲਾਤ ਇਹ ਬਣੇ ਕਿ ਹੁਣ ਕਿੰਨੇ ਅਫਸਰਾਂ ਦੇ ਖਿਲਾਫ ਕਾਰਵਾਈ ਹੈ ਜਿਹੜੀ ਹੋਊਗੀ ਗਲਤ ਜਾਣਕਾਰੀ ਦੇਣ ਦੇ ਵਾਸਤੇ।
ਠੀਕ ਜੀ।
ਸੀਨੀਅਰ ਵੀਡੀਓ ਸੰਤੇ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।